ਉਹ ਵੇਖੋ ਜੀ, ਇਹ ਤਾਂ ਕਿਹੜੇ ਬਾਗ ਦੀ ਮੂਲੀ ਆ, ਮੋਦੀ ਨੂੰ ਵਾਪਸ ਲੈਣੇ ਪੈ ਗਏ ਸੀ। ਇਹਨੂੰ ਰੱਦ ਕੀਤਾ ਜਾਵੇ ਬਿਲਕੁਲ, ਇਹਦੇ 'ਚ ਬਦਲਾਅ ਵਾਲੀ ਤਾਂ ਕੋਈ ਗੱਲ ਹੀ ਕੋਈ ਨਹੀਂ। ਇਹ ਵੀ ਇੱਕ ਉਹ ਕਾਲੇ ਕਾਨੂੰਨ ਜਿਹੜੇ ਦਿੱਲੀਓਂ ਆਪਾਂ ਵਾਪਸ ਕਰਾ ਕੇ ਆਏ ਸੀ, ਇਹ ਵੀ ਸੇਮ ਉਹਦਾ ਹੀ ਰੂਪ ਇੱਕ ਧਾਰਨ ਕਰੂਗਾ ਹੌਲੀ ਹੌਲੀ, ਜੇਕਰ ਇਹਨੂੰ ਰੱਦ ਨਾ ਕਰਵਾਇਆ ਤੇ। ਬਹੁਤ ਵਧੀਆ ਮੌਕਾ ਮਿਲਣਾ ਹੈ ਲੋਕਾਂ ਸਾਹਮਣੇ ਆਪਣੀ ਗੱਲ ਰੱਖਣ ਦਾ, ਹਨਾ। ਤੇ ਉਹਨਾਂ ਨੂੰ ਸਵਾਲ ਤਾਂ ਹੋਣੇ ਸੀ, ਉਹ ਗੱਲ ਆਪਣੀ ਕਲੀਅਰ ਕਰ ਸਕਦੇ ਸੀ, ਪਰ ਇੱਥੋਂ ਇਹ ਸ਼ੱਕ ਜ਼ਾਹਰ ਹੋ ਰਿਹਾ ਕਿ ਉਹ ਉਹਨਾਂ ਦੇ ਵਿੱਚ ਕਮੀਆਂ ਨੇ। ਇਹਦੇ ਵਿੱਚ ਜਿਹੜੀ ਇਹ land pooling policy ਲੈ ਕੇ ਆਏ ਨੇ, ਇਹਦੇ ਵਿੱਚ ਕਮੀਆਂ ਬਹੁਤੀਆਂ ਨੇ, ਉਹ ਇੱਥੇ ਕਲੀਅਰ ਨਹੀਂ ਸਨ ਕਰ ਸਕਦੇ, ਤਾਂ ਹੀ ਉਹ ਇੱਥੇ ਅੱਜ ਹਾਜ਼ਰ ਨਹੀਂ ਹੋ ਸਕੇ। ਲੋਕਾਂ ਨੂੰ ਮਜਬੂਰ ਕਰਕੇ ਵੇਲਣੇ ਦੇ ਵਿੱਚੋਂ ਦੀ ਕੱਢ ਕੇ ਇੱਕ ਵਾਰ ਤੇ ਫੇਰ ਜ਼ਮੀਨ ਜਿਹੜੀ ਉਹ ਲੈਣਾ ਚਾਹੁੰਦੇ ਨੇ, ਜੋ ਲੋਕ ਨਹੀਂ ਹੋਣ ਦੇਣਗੇ। ਇਹਨਾਂ ਸਦਾ ਚੱਲਣਾ, ਇਹ ਸਦਾ ਬਹਾਰ ਨੇ। ਇਹ ਜਿਹੜੇ ਲੋਕ ਨੇ, ਇਹਨਾਂ ਨੂੰ ਮਾਰ ਕੇ ਜੁੱਤੀਆਂ ਲੋਕਾਂ ਨੇ ਕੱਢ ਦੇਣਾ ਆਉਣ ਵਾਲੇ ਟਾਈਮ ਦੇ ਵਿੱਚ। ਇਹੋ ਜਿਹਾ ਕੰਮ ਕਰਦੀਆਂ ਨੇ, ਧੱਕਾ ਕਰਦੀਆਂ ਨੇ ਉਹਨਾਂ ਸਰਕਾਰਾਂ ਨੂੰ ਲੋਕ ਫਿਰ ਸਮਾਂ ਆਉਣ ਤੇ ਫਿਰ ਉਹਨਾਂ ਤੋਂ ਜਵਾਬ ਮੰਗਦੇ ਨੇ ਇਹਨਾਂ ਗੱਲਾਂ ਦੇ ਵੀ ਫਲਾਣੇ ਫਲਾਣੇ ਟਾਈਮ ਤੁਸੀਂ ਕੀ ਕੀਤਾ ਸਾਡੇ ਨਾਲ। ਇਹਦੇ ਨਾਲ ਚਾਹੇ ਮਜ਼ਦੂਰ ਏ, ਚਾਹੇ ਦੁਕਾਨਦਾਰ ਏ, ਚਾਹੇ ਛੋਟਾ ਢਾਬੇ ਵਾਲੇ, ਇਹਦੇ ਨਾਲ ਸਾਰੇ ਰਗੜੇ ਜਾਣਗੇ ਅਗਰ ਜੇਕਰ ਇਹ ਸਰਕਾਰ ਇਹ ਪਾਲਿਸੀ ਜਿਹੜੀ ਲੈ ਕੇ ਆਈ ਹੈ, ਇਹ ਲਾਗੂ ਕਰਦੀ ਹੈ।
land pooling policy ਦੇ ਖਿਲਾਫ ਲਗਾਤਾਰ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਜਾਰੀ ਨੇ, ਪਿੰਡਾਂ ਦੇ ਵਿੱਚ ਮਤੇ ਪੈ ਚੁੱਕੇ ਨੇ ਤੇ ਅੱਜ SKM ਦੇ ਵੱਲੋਂ ਸਰਬ ਪਾਰਟੀ ਮੀਟਿੰਗ ਸੱਦੀ ਗਈ ਸੀ, ਜਿਸ ਦੇ ਵਿੱਚ ਬਾਕੀ ਵਿਰੋਧੀ ਧਿਰਾਂ ਨੇ ਵੀ ਹਿੱਸਾ ਲਿਆ ਤੇ ਗੱਲਬਾਤ ਜਿਹੜੀ ਹੈ ਹੋਈ ਹੈ। ਕੀ ਕੁਝ ਗੱਲਬਾਤ ਹੋਈ ਹੈ, ਕੀ ਫੈਸਲੇ ਹੋਏ ਨੇ, ਕੀ ਮਤਾ ਪਾਇਆ ਗਿਆ, ਸਾਰੀਆਂ ਚੀਜ਼ਾਂ ਦੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਕਿਸਾਨ ਆਗੂ ਬੂਟਾ ਸਿੰਘ ਸ਼ਾਦੀਪੁਰ ਜੀ ਮੌਜੂਦ ਨੇ। ਸ਼ਾਦੀਪੁਰ ਸਾਹਿਬ, ਲਗਾਤਾਰ ਜਿਹੜਾ ਇਹ ਮੁੱਦਾ ਚੱਲ ਰਿਹਾ ਹੈ ਲੈਂਡ ਪੂਲਿੰਗ ਦਾ, ਅੱਜ ਕੀ ਕੁਝ ਫੈਸਲਾ ਹੋਇਆ ਤੇ ਕਿਸ ਤਰ੍ਹਾਂ ਦਾ ਰਵੱਈਆ ਜਿਹੜਾ ਹੈ ਬਾਕੀ ਪਾਰਟੀਆਂ ਦਾ ਰਿਹਾ ਹੈ?
ਅੱਜ SKM ਦਾ ਫੈਸਲਾ ਸੀ ਵੀ ਸਾਰੀਆਂ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ ਉਹਨਾਂ ਨੂੰ ਬੁਲਾਇਆ ਜਾਵੇ ਤੇ ਰੂਲਿੰਗ ਪਾਰਟੀ ਨੂੰ ਵੀ ਬੁਲਾਇਆ ਜਾਵੇ ਵਿੱਚੇ ਹੀ। ਅਸੀਂ ਟੋਟਲ ਪੰਜਾਬ ਦੀਆਂ ਜਿੰਨੀਆਂ ਰਾਜਸੀ ਪਾਰਟੀਆਂ ਨੇ ਸਾਰੀਆਂ ਨੂੰ ਸੱਦਾ ਪੱਤਰ ਦਿੱਤਾ ਸੀ ਤੇ ਭਾਈ ਆਓ ਉੱਥੇ ਤੁਸੀਂ ਆਪੋ ਆਪਣੀ ਸਥਿਤੀ ਆ ਕੇ ਸਪਸ਼ਟ ਕਰੋ ਵੀ ਸਰਕਾਰ ਜਿਹੜੀ ਇਹ ਧੱਕਾ ਕਰ ਰਹੀ ਹੈ, ਜ਼ਮੀਨ ਖੋਹਣ ਦਾ ਯਤਨ ਕਰ ਰਹੀ ਹੈ, ਜ਼ਬਰਦਸਤੀ ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ ਲੋਕਾਂ ਦੇ ਕੋਲੋਂ, ਤੇ ਇਸ ਕਰਕੇ ਆਓ ਆਪੋ ਆਪਣੀ ਸਥਿਤੀ ਜਿਹੜੇ ਸਾਰੇ ਸਪਸ਼ਟ ਕਰੋ, ਕਿਉਂਕਿ ਸੰਯੁਕਤ ਕਿਸਾਨ ਮੋਰਚਾ ਇਹਦੇ ਤੇ ਬਹੁਤ ਵੱਡਾ ਇੱਕ ਮੋਰਚਾ ਲਾਉਣ ਵਾਸਤੇ ਜਾ ਰਿਹਾ, ਉਹ ਜ਼ਮੀਨਾਂ ਨੂੰ ਬਚਾਉਣ ਵਾਸਤੇ ਔਰ ਉਹਨਾਂ ਲੋਕਾਂ ਨੂੰ ਬਚਾਉਣ ਵਾਸਤੇ ਜਿਨ੍ਹਾਂ ਦੀਆਂ ਜ਼ਮੀਨਾਂ ਖੋਹੀਆਂ ਜਾਂਦੀਆਂ ਨੇ, ਜਾ ਰਹੀਆਂ ਨੇ, ਤੇ ਜਿਹੜੇ ਲੋਕ ਇਹਦੇ ਨਾਲ ਪ੍ਰਭਾਵਿਤ ਹੋਣਗੇ। ਇਹਦੇ ਨਾਲ ਵੇਖੋ ਇਕੱਲਾ ਕਿਸਾਨ ਨਹੀਂ ਮਰੂਗਾ, ਇਹਦੇ ਨਾਲ ਚਾਹੇ ਮਜ਼ਦੂਰ ਏ, ਚਾਹੇ ਦੁਕਾਨਦਾਰ ਏ, ਚਾਹੇ ਛੋਟਾ ਢਾਬੇ ਵਾਲੇ, ਇਹਦੇ ਨਾਲ ਸਾਰੇ ਰਗੜੇ ਜਾਣਗੇ ਅਗਰ ਜੇਕਰ ਇਹ ਸਰਕਾਰ ਇਹ ਪਾਲਿਸੀ ਜਿਹੜੀ ਲੈ ਕੇ ਆਈ ਹੈ, ਇਹ ਲਾਗੂ ਕਰਦੀ ਹੈ, ਜੇ ਆਪਾਂ ਅੱਜ ਇਹਦੇ ਖਿਲਾਫ ਆਵਾਜ਼ ਨਹੀਂ ਉਠਾਉਂਦੇ ਤਾਂ। ਤੇ ਇਸ ਕਰਕੇ ਜਿਹੜੀਆਂ ਪਾਰਟੀਆਂ ਪਹੁੰਚੀਆਂ ਨੇ ਤਕਰੀਬਨ ਸਾਰਿਆਂ ਨੇ ਵਿਸ਼ਵਾਸ ਦਿਵਾਇਆ ਵੀ ਤੁਸੀਂ ਲੜਾਈ ਲੜੋ, ਤਗੜੇ ਹੋ ਕੇ, ਅਸੀਂ ਤੁਹਾਡੇ ਨਾਲ ਆ।
ਤੇ ਅਫਸੋਸ ਦੀ ਗੱਲ ਇਹ ਆ ਕਿ ਜਿਹੜੀ ਰੂਲਿੰਗ ਪਾਰਟੀ ਹੈ ਸਾਡੀ, ਭਗਵੰਤ ਮਾਨ ਸਰਕਾਰ ਹੈ ਜਿਹੜੀ, ਝਾੜੂ ਵਾਲੇ ਜਿਹੜੇ ਪਾਲਿਸੀ ਲੈ ਕੇ ਆਏ ਨੇ, ਜਿਨ੍ਹਾਂ ਨੂੰ ਅੱਜ ਇੱਥੇ ਸਥਿਤੀ ਆਪਣੀ ਸਪਸ਼ਟ ਕਰਨ ਦਾ ਬੜਾ ਵਧੀਆ ਮੌਕਾ ਮਿਲਣਾ ਸੀ, ਬਹੁਤ ਵਧੀਆ ਮੌਕਾ ਮਿਲਣਾ ਸੀ ਲੋਕਾਂ ਸਾਹਮਣੇ ਆਪਣੀ ਗੱਲ ਰੱਖਣ ਦਾ, ਹਨਾ। ਤੇ ਉਹਨਾਂ ਨੂੰ ਸਵਾਲ ਤਾਂ ਹੋਣੇ ਸੀ, ਉਹ ਗੱਲ ਆਪਣੀ ਕਲੀਅਰ ਕਰ ਸਕਦੇ ਸੀ, ਪਰ ਇੱਥੋਂ ਇਹ ਸ਼ੱਕ ਜ਼ਾਹਰ ਹੋ ਰਿਹਾ ਕਿ ਉਹ ਉਹਨਾਂ ਦੇ ਵਿੱਚ ਕਮੀਆਂ ਨੇ। ਇਹਦੇ ਵਿੱਚ ਜਿਹੜੀ ਇਹ land pooling policy ਲੈ ਕੇ ਆਏ ਨੇ, ਇਹਦੇ ਵਿੱਚ ਕਮੀਆਂ ਬਹੁਤੀਆਂ ਨੇ, ਉਹ ਇੱਥੇ ਕਲੀਅਰ ਨਹੀਂ ਸਨ ਕਰ ਸਕਦੇ, ਤਾਂ ਹੀ ਉਹ ਇੱਥੇ ਅੱਜ ਹਾਜ਼ਰ ਨਹੀਂ ਹੋ ਸਕੇ। ਅਸੀਂ ਇਹਦੀ ਵੀ ਨਿੰਦਿਆ ਕਰਦੇ ਹਾਂ ਕਿ ਉਹਨਾਂ ਨੂੰ ਆਉਣਾ ਚਾਹੀਦਾ ਸੀ, ਉਹਨਾਂ ਨੇ ਬਹੁਤ ਵੱਡੀ ਗਲਤੀ ਕੀਤੀ ਇੱਥੇ ਨਾ ਪਹੁੰਚ ਕੇ। ਤੇ ਸਾਰੀਆਂ ਜਿੰਨੀਆਂ ਪਾਰਟੀਆਂ ਆਈਆਂ ਸੀ ਰਾਜਨੀਤਿਕ ਲਾ ਭਾਜਪਾ ਤੋਂ ਲੈ ਕੇ, ਸਾਰਿਆਂ ਨੇ ਹਮਾਇਤ ਕੀਤੀ ਹੈ ਵੀ ਅਸੀਂ ਸਹਿਮਤ ਹਾਂ, ਤੁਸੀਂ ਜੋ ਵੀ ਕਰੋਗੇ ਅੱਗੇ ਲੱਗ ਕੇ, SKM ਅੱਗੇ ਲੱਗੇ, ਅਸੀਂ ਤੁਹਾਡੇ ਨਾਲ ਚੱਲਾਂਗੇ।
ਜੀ, ਦੂਜੇ ਪਾਸੇ ਦੇਖਿਆ ਜਾਵੇ ਤਾਂ ਬਾਕੀ ਪਾਰਟੀਆਂ ਵੀ ਇਸ ਚੀਜ਼ ਦਾ ਵਿਰੋਧ ਕਰ ਰਹੀਆਂ ਸੀ, ਪ੍ਰਦਰਸ਼ਨ ਕਰ ਰਹੀਆਂ ਸੀ। ਉਹਨਾਂ ਦਾ ਕੀ ਪੂਰਾ ਸਟੈਂਡ ਰਿਹਾ ਇਸ ਨੂੰ ਲੈ ਕੇ? ਕੁਝ ਬਦਲਾਵ ਦੀ ਗੱਲ ਕਰ ਰਹੀਆਂ ਨੇ ਜਾਂ ਫਿਰ ਮੁੱਢ ਤੋਂ ਰੱਦ ਹੀ ਕੀਤੀ ਹੈ ਇਹ ਪਾਲਿਸੀ?
ਨਹੀਂ ਜੀ, ਪਾਲਿਸੀ ਜਿਹੜੀ ਹੈ ਇਹਦਾ ਬਿਲਕੁਲ ਮੁੱਢੋਂ ਰੱਦ ਕਰਨ ਦੇ ਪਹਿਲੇ ਦਿਨ ਤੋਂ ਹੀ ਫੈਸਲਾ ਹੋਇਆ ਹੋਇਆ, SKM ਦਾ ਇਹੀ ਫੈਸਲਾ। ਬਾਕੀ ਦੂਜੀਆਂ ਸਥਿਤੀ ਵੀ ਆਪਣੀ ਸਪਸ਼ਟ ਕਰ ਗਈਆਂ ਨੇ, ਸਾਰੀਆਂ ਇਸੇ ਗੱਲ ਦੇ ਉੱਤੇ ਨੇ ਕਿ ਇਹਨੂੰ ਰੱਦ ਕੀਤਾ ਜਾਵੇ ਬਿਲਕੁਲ। ਇਹਦੇ 'ਚ ਬਦਲਾਅ ਵਾਲੀ ਤਾਂ ਕੋਈ ਗੱਲ ਹੀ ਕੋਈ ਨਹੀਂ। ਇਹ ਵੀ ਇੱਕ ਉਹ ਕਾਲੇ ਕਾਨੂੰਨ ਜਿਹੜੇ ਦਿੱਲੀਓਂ ਆਪਾਂ ਵਾਪਸ ਕਰਾ ਕੇ ਆਏ ਸੀ, ਇਹ ਵੀ ਸੇਮ ਉਹਦਾ ਹੀ ਰੂਪ ਇੱਕ ਧਾਰਨ ਕਰੂਗਾ ਹੌਲੀ ਹੌਲੀ, ਜੇਕਰ ਇਹਨੂੰ ਰੱਦ ਨਾ ਕਰਵਾਇਆ ਤੇ। ਇਸ ਕਰਕੇ ਇੱਕੋ ਹੀ ਫੈਸਲਾ ਹੈ, ਕੋਈ ਦੂਜੀ ਗੱਲ ਨਹੀਂ ਇਹਦੇ ਵਿੱਚ ਵੀ ਇਹਨੂੰ ਰੱਦ ਕਰੇ ਸਰਕਾਰ ਜਾਂ ਆਪਣੀ ਸਥਿਤੀ ਸਪਸ਼ਟ ਕਰੇ। ਜਦੋਂ ਅੱਜ ਆਉਂਦੀ ਵਿੱਚ ਅੱਜ ਆਣ ਕੇ ਗੱਲ ਕਰਦੇ, ਆਪਣੀ ਉਹਨਾਂ ਦਾ ਫਰਜ਼ ਬਣਦਾ ਸੀ, ਲੋਕਾਂ ਦੇ ਸਾਰੀ ਗੱਲ ਇਹ ਜਾਣੀ ਸੀ ਵੀ ਆਹ ਗੱਲ ਸਰਕਾਰ ਕਰ ਰਹੀ ਹੈ, ਹਨਾ। ਇਸ ਕਰਕੇ ਇਹ ਸਰਕਾਰ ਗਲਤ ਢੰਗ ਦੇ ਨਾਲ, ਗਲਤ ਤਰੀਕੇ ਦੇ ਨਾਲ ਇਹ ਲੋਕਾਂ ਨੂੰ ਗੁੰਮਰਾਹ ਕਰਕੇ ਇਹ ਪੈਲੀਆਂ ਜਿਹੜੀਆਂ ਨੇ ਹੜੱਪਣ ਦਾ ਯਤਨ ਕਰ ਰਹੀ ਹੈ ਤੇ ਕਾਰਪੋਰੇਟ ਘਰਾਣਿਆਂ ਨੂੰ ਦੇਣਾ ਚਾਹੁੰਦੇ ਨੇ, ਹੋਰ ਕੋਈ ਇਹਨਾਂ ਕੋਲ ਕਰ ਨਹੀਂ।
ਸ਼ਾਦੀਪੁਰ ਸਾਹਿਬ, ਤੁਸੀਂ ਕਿਹਾ ਕਿ ਪ੍ਰਦਰਸ਼ਨ ਕਰਾਂਗੇ। ਇਸ ਤੋਂ ਪਹਿਲਾਂ ਵੀ ਸਥਿਤੀ ਬਣੀ ਸੀ ਕਿ ਪ੍ਰੋਟੈਸਟ ਕਰਾਂਗੇ, ਪਰ ਪ੍ਰਦਰਸ਼ਨ ਇਸ ਸਮੇਂ ਜਿਹੜੀ ਸਰਕਾਰ ਹੈ ਉਹ ਸਫਲ ਹੋਣ ਨਹੀਂ ਦੇ ਰਹੀ। ਲਗਾਤਾਰ ਕਿਸਾਨਾਂ ਨੂੰ ਪਹਿਲਾਂ ਹੀ ਘਰਾਂ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਜਾਂਦਾ ਹੈ।
ਵੇਖੋ, ਕੋਈ ਗੱਲ ਨਹੀਂ, ਜਿਹੜੀਆਂ ਸਰਕਾਰਾਂ ਇਹੋ ਜਿਹਾ ਕੰਮ ਕਰਦੀਆਂ ਨੇ, ਧੱਕਾ ਕਰਦੀਆਂ ਨੇ, ਉਹਨਾਂ ਸਰਕਾਰਾਂ ਨੂੰ ਲੋਕ ਫਿਰ ਸਮਾਂ ਆਉਣ ਤੇ ਫਿਰ ਉਹਨਾਂ ਤੋਂ ਜਵਾਬ ਮੰਗਦੇ ਨੇ ਇਹਨਾਂ ਗੱਲਾਂ ਦੇ ਵੀ ਫਲਾਣੇ ਫਲਾਣੇ ਟਾਈਮ ਤੁਸੀਂ ਕੀ ਕੀਤਾ ਸਾਡੇ ਨਾਲ, ਹਨਾ, ਉਦੋਂ ਜਵਾਬ ਮੰਗਦੇ ਆ। ਠੀਕ ਹੈ, ਇਹ ਸਰਕਾਰ ਇਹ ਤਾਕਤ ਆ, ਲੋਕ ਕਈ ਵਾਰ ਦਬ ਜਾਂਦੇ ਨੇ, ਪਰ ਇਹ ਕਿਸਾਨ ਜਥੇਬੰਦੀਆਂ ਇੱਥੇ ਰਹਿਣੀਆਂ ਨੇ, ਇਹਨਾਂ ਸਦਾ ਚੱਲਣਾ, ਇਹ ਸਦਾ ਬਹਾਰ ਨੇ। ਇਹ ਜਿਹੜੇ ਲੋਕ ਨੇ ਇਹਨਾਂ ਨੂੰ ਮਾਰ ਕੇ ਜੁੱਤੀਆਂ ਲੋਕਾਂ ਨੇ ਕੱਢ ਦੇਣਾ ਆਉਣ ਵਾਲੇ ਟਾਈਮ ਦੇ ਵਿੱਚ।
ਸਰਕਾਰ ਨੇ ਤਰਕ ਦਿੱਤਾ ਹੈ ਕਿ land pooling policy ਦੇ ਨਾਲ ਕਿਸੇ ਕਿਸਾਨ ਦਾ ਜਿਹੜਾ ਕੋਈ ਨੁਕਸਾਨ ਨਹੀਂ ਹੋਵੇਗਾ, ਜੇਕਰ ਉਹ ਚਾਹਵੇਗਾ ਤਾਂ ਹੀ ਉਹ ਆਪਣੀ ਜ਼ਮੀਨ ਦੇ ਸਕਦਾ ਹੈ, ਜੇਕਰ ਨਹੀਂ ਚਾਹੁੰਦਾ ਤਾਂ ਨਹੀਂ ਦੇ ਸਕਦਾ। ਤੁਸੀਂ ਇਹ ਦੱਸੋ, ਨੁਕਸਾਨ ਕੀ ਕੀ ਨੇ land pooling policy?
ਉਹ ਅੱਜ ਸਾਰਾ ਕੁਝ ਸਪਸ਼ਟ ਹੋ ਗਿਆ। ਇੱਥੇ ਲੁਧਿਆਣੇ ਤੋਂ ਵੀ ਸਿੰਘ ਆਏ ਹੋਏ ਸੀਗੇ ਸਾਥੀ, ਉਹਨਾਂ ਨੇ ਵੀ ਗੱਲ ਬਿਲਕੁਲ ਕਲੀਅਰ ਕੀਤੀ ਹੈ ਕਿ ਉੱਥੇ ਰਜਿਸਟਰੀਆਂ ਬੰਦ ਕਰ ਦਿੱਤੀਆਂ ਗਈਆਂ, ਇੰਤਕਾਲ ਬੰਦ ਕਰ ਦਿੱਤੇ ਗਏ, ਲੋਨ ਬੰਦ ਕਰ ਦਿੱਤੇ ਗਏ।
ਜਿੱਥੇ ਜਿੱਥੇ ਰਿਕੁਆਇਰ ਕਰ ਰਹੇ ਨੇ, ਇਹ ਫਿਰ ਕਿਉਂ ਕਰ ਦਿੱਤੇ ਨੇ ਉਹ ਬੰਦ, ਹਨਾ? ਜੇਕਰ ਸਰਕਾਰ ਉਹਨਾਂ ਲੋਕਾਂ ਤੋਂ ਹੀ ਲੈਣਾ ਚਾਹੁੰਦੀ ਏ ਜਿਹੜੇ ਲੋਕ ਆਪਣੀ ਮਰਜ਼ੀ ਨਾਲ ਇਹਨਾਂ ਨੂੰ ਜ਼ਮੀਨ ਦੇਣਗੇ, ਫਿਰ ਉਹ ਸਾਰੀ ਜਗ੍ਹਾ ਦੇ ਉੱਤੇ ਬੰਦ ਕਿਉਂ ਕਰ ਦਿੱਤੇ ਸਾਰਾ ਸਿਸਟਮ, ਹਨਾ? ਸਾਰੇ ਦਾ ਸਾਰਾ ਸਿਸਟਮ ਸਰਕਾਰ ਨੇ ਰੋਕਿਆ, ਲੋਕਾਂ ਨੂੰ ਮਜਬੂਰ ਕਰਕੇ ਵੇਲਣੇ ਦੇ ਵਿੱਚੋਂ ਦੀ ਕੱਢ ਕੇ ਇੱਕ ਵਾਰ ਤੇ ਫੇਰ ਜ਼ਮੀਨ ਜਿਹੜੀ ਉਹ ਲੈਣਾ ਚਾਹੁੰਦੇ ਨੇ, ਜੋ ਲੋਕ ਨਹੀਂ ਹੋਣ ਦੇਣਗੇ ਬਿਲਕੁਲ।
ਰਣਨੀਤੀ ਕੀ ਰਹਿਣ ਵਾਲੀ ਹੈ ਹੁਣ?
ਰਣਨੀਤੀ ਦਾ ਸਾਡਾ ਪ੍ਰੋਗਰਾਮ ਚਲਾਏ ਹੋਏ ਨੇ। ਹੁਣ 30 ਨੂੰ ਟਰੈਕਟਰ ਮਾਰਚ ਆ, ਜਿੱਥੇ ਜਿੱਥੇ ਵੀ ਇਹ ਲੋਕ ਇਫੈਕਟ ਹੋ ਰਹੇ ਨੇ ਉੱਥੇ ਉੱਥੇ ਟਰੈਕਟਰ ਮਾਰਚ ਹੋਊਗਾ, ਮੋਟਰਸਾਈਕਲ, ਟਰੈਕਟਰ ਸਾਰੇ ਹੋਣਗੇ, ਉਹਨਾਂ ਏਰੀਆ 'ਚ ਮਾਰਚ ਹੋਣਗੇ। ਉਸ ਤੋਂ ਬਾਅਦ ਵੱਡੀ ਰੈਲੀ ਜਿਹੜੀ ਹੈ ਮੁੱਲਾਂਪੁਰ ਦਾਖਾ ਵਿੱਚ ਰੱਖੀ ਹੋਈ ਹੈ, ਉੱਥੇ ਹੋਊਗੀ। ਉੱਥੇ ਅਗਲੀ ਰਣਨੀਤੀ ਜਿਹੜੀ ਹੈ ਮੁੱਲਾਂਪੁਰ ਦਾਖਾ ਦੇ ਵਿੱਚ ਅਗਲੀ ਰਣਨੀਤੀ ਦਾ ਐਲਾਨ ਉੱਥੇ ਕੀਤਾ ਜਾਊਗਾ।
ਕੀ ਹੋ ਸਕਦਾ ਹੈ ਕਿ ਜੇਕਰ ਇਹ ਪਾਲਿਸੀ ਵਾਪਸ ਨਾ ਲਈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡਾ ਧਰਨਾ ਪ੍ਰਦਰਸ਼ਨ ਹੋ ਸਕਦਾ ਹੈ?
ਉਹ ਵੇਖੋ ਜੀ, ਇਹ ਤਾਂ ਕਿਹੜੇ ਬਾਗ ਦੀ ਮੂਲੀ ਆ, ਮੋਦੀ ਨੂੰ ਵਾਪਸ ਲੈਣੇ ਪੈ ਗਏ ਸੀ। ਵੇਖੋ, ਇੱਕ ਤਾਕਤਵਰ ਕਹਿ ਰਿਹਾ ਕਿ ਦੇਸ਼ ਦਾ ਪ੍ਰਧਾਨ ਮੰਤਰੀ ਤਾਕਤਵਰ ਆ, ਔਰ ਜੋ ਮੋਦੀ ਹੈ ਤਾਂ ਮੁਮਕਿਨ ਹੈ, ਇਹ ਵੀ ਗੱਲ ਚੱਲਦੀ ਹੁੰਦੀ ਹੈ ਨਾ। ਜਿੱਥੇ ਕਹਿੰਦੇ ਮੋਦੀ ਅੱਜ ਪੈਰ ਧਰਦਾ ਚੱਕਦਾ ਹੀ ਨਹੀਂ ਉੱਥੋਂ, ਉਹਨੂੰ ਵੀ ਚੱਕਣੇ ਪੈ ਗਏ ਸੀ। ਦੁਨੀਆ ਦੇ ਅੱਗੇ ਕੋਈ ਤਾਕਤ ਨਹੀਂ ਅੜ ਸਕਦੀ ਜੇਕਰ ਲੋਕ ਇਕੱਠੇ ਹੋ ਜਾਣ, ਤੇ ਇਹ ਤਾਂ ਕਿਹੜੇ ਬਾਗ ਦੀ ਮੂਲੀ ਹੈ, ਇਹਨੂੰ ਮੰਨਣਾ ਹੀ ਪਊਗਾ। ਜੇ ਲੋਕ ਸਾਰੇ ਇਕੱਠੇ ਹੋ ਕੇ ਇੱਕ ਮੱਤ ਹੋ ਕੇ, ਜਿਵੇਂ ਅੱਜ ਸਾਰੀਆਂ ਰਾਜਸੀ ਪਾਰਟੀਆਂ ਬੁਲਾਈਆਂ, ਸਾਰੇ ਨਾਲ ਖੜੇ ਆ, ਸਾਰੇ ਡਟ ਕੇ ਖੜ ਗਏ, ਲੋਕਾਂ ਦੇ ਭਲੇ ਵਾਸਤੇ ਖੜ ਗਏ। ਅਸੀਂ ਕੋਈ ਧੱਕਾ ਨਹੀਂ ਕਰ ਰਹੇ, ਅਸੀਂ ਲੋਕਾਂ ਦੇ ਭਲੇ ਦੀ ਗੱਲ ਕਰ ਰਹੇ ਹਾਂ। ਲੋਕਾਂ ਦੇ ਭਲੇ ਵਾਸਤੇ ਜਦੋਂ ਖੜ ਗਏ ਨਾ ਲੋਕ ਸਾਰੇ, ਤੇ ਇਹਨਾਂ ਨੂੰ ਇਹ ਵਾਪਸ ਲੈਣੀ ਪਊਗੀ।
ਤੁਸੀਂ ਕਿਹਾ ਲੋਕ ਇਕੱਠੇ ਹੋ ਜਾਣ, ਕੀ ਇਸ ਤੋਂ ਪਹਿਲਾਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਜਾਣਗੀਆਂ?
ਬਿਲਕੁਲ, ਸਾਡੀ ਇਹ ਸੋਚ ਆ। ਅਸੀਂ ਪਹਿਲਾਂ ਵੀ ਇਕੱਠੇ ਕੀਤੇ ਸੀ ਉਦੋਂ 2020 ਦੇ ਵਿੱਚ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਸੀਂ ਅੱਗੇ ਲੱਗੇ ਸੀ, ਸਾਡੀ ਜਥੇਬੰਦੀ ਨੇ ਅੱਗੇ ਲੱਗ ਕੇ ਪਹਿਲ ਕੀਤੀ ਸੀ, 4 ਅਗਸਤ ਤੋਂ ਸ਼ੁਰੂ ਕੀਤਾ ਸੀ ਤੇ ਸਾਰੀਆਂ ਦੀਆਂ ਸਾਰੀਆਂ ਹੌਲੀ ਹੌਲੀ ਪਰਮਾਤਮਾ ਨੇ ਕਿਰਪਾ ਕੀਤੀ, ਦੇਸ਼ ਇਕੱਠਾ ਹੋਇਆ ਸੀ। ਹੁਣ ਵੀ ਆਹ ਜਿਹੜੀ ਲੜਾਈ ਆ ਲੱਗਣ ਵਾਲੀ, ਜਿਹੜੀ ਹੁਣ ਪੰਜਾਬ ਸਰਕਾਰ ਦੇ ਨਾਲ ਵਿੱਚ ਕੇਂਦਰ ਦੇ ਮਸਲੇ ਵੀ ਆਉਂਦੇ ਨੇ, ਇਹ ਵੀ ਲੱਗਣ ਤੋਂ ਪਹਿਲਾਂ ਸਾਰੀਆਂ ਜਥੇਬੰਦੀਆਂ, ਟੋਟਲ ਜਥੇਬੰਦੀਆਂ ਸਾਰੀਆਂ ਇੱਕ ਮੰਚ ਤੇ ਹੋ ਕੇ ਦਿੱਲੀ ਵਾਂਗੂ ਲੜਾਈ ਲੜਨਗੀਆਂ ਤੇ ਜਿੱਤ ਪ੍ਰਾਪਤ ਹੋਊਗੀ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਬਿਲਕੁਲ ਕਹਿ ਸਕਦੇ ਹਾਂ ਕਿ ਸਿੱਧੇ ਤੌਰ ਤੇ ਕਿਸਾਨ ਇਕੱਠੇ ਹੋਣ ਦੇ ਲਈ ਤਿਆਰ ਹੋ ਰਹੇ ਆ, ਕਿਉਂਕਿ ਇਸ ਸਮੇਂ ਲੜਾਈ ਜਿਹੜੀ ਆ ਉਹ land pooling policy ਦੇ ਖਿਲਾਫ ਐਲਾਨ ਇੱਕ ਵਾਰ ਕਰ ਦਿੱਤੇ ਨੇ, ਸਾਰੀਆਂ ਪਾਰਟੀਆਂ ਇਕੱਠੀਆਂ ਹੋ ਚੁੱਕੀਆਂ ਨੇ, land pooling policy ਨੂੰ ਪੂਰਨ ਤੌਰ ਤੇ ਜਿਹੜਾ ਰੱਦ ਹੈ ਉਹ ਕਿਸਾਨਾਂ ਦੇ ਵੱਲੋਂ ਕਰ ਦਿੱਤਾ ਹੈ। ਪਰ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੇ ਪ੍ਰਦਰਸ਼ਨ ਸਾਹਮਣੇ ਆਉਂਦੇ ਨੇ, ਕੀ ਇਸ ਸਥਿਤੀ ਦੇ ਵਿੱਚ ਸਰਕਾਰ ਇਹ ਫੈਸਲੇ ਤੋਂ ਯੂ ਟਰਨ ਲੈਂਦੀ ਹੈ ਜਾਂ ਫਿਰ ਕੋਈ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਰਣਨੀਤੀ ਕਿਸਾਨਾਂ ਦੀ ਸਾਹਮਣੇ ਆਏਗੀ। ਵੀਡੀਓ ਜਰਨਲਿਸਟ ਲਾਤਾ ਪ੍ਰਸਾਦ ਦੇ ਨਾਲ ਇੰਦਰ ਸਿੱਧੂ, ABP Sanjha, Chandigarh.